ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਨਮਸਕਾਰ ਦੋਸਤੋ, ਮੈਂ ਰਮੇਸ਼ ਕਬਾ, ਇੰਡੀਅਨ ਟੀਵੀ ਨਿਊਜ਼ ਕੋਟਕਪੂਰਾ ਪੰਜਾਬ। ਤੁਸੀਂ ਦੇਖਿਆ ਕਿ ਅੱਜ ਚੰਦਾ ਸਿੰਘ ਮਰਵਾਹ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ ਵਿਖੇ ਮਾਂ ਬੋਲੀ ਪੰਜਾਬੀ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਸੰਚਾਲਕ ਸਨ ਗੁਰਿੰਦਰ ਸਿੰਘ ਮਹਿੰਦੀ ਰੱਤਾ ਜੀ ਔਰ ਮੁੱਖ ਮਹਿਮਾਨ ਜਿਹੜੇ ਆਏ ਸਨ ਬਲਜੀਤ ਸਿੰਘ ਕੀਵਾ, ਪ੍ਰਧਾਨ ਮਨਜੀਤ ਸਿੰਘ ਢਿੱਲੋਂ ਔਰ ਪਰਮਜੋਤ ਸਿੰਘ ਪ੍ਰਿੰਸੀਪਲ ਸਕੂਲ ਲੜਕੀਆਂ। ਇਹਨਾਂ ਨੇ ਮਾਂ ਬੋਲੀ ਪੰਜਾਬੀ ਦੇ ਉੱਤੇ ਬਹੁਤ ਹੀ ਵਧੀਆ ਵਿਚਾਰ ਦਿੱਤੇ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਰਮੇਸ਼ ਕੱਬਾ, ਇੰਡੀਅਨ ਟੀਵੀ ਨਿਊਜ਼ ਕੋਟਕਪੂਰਾ।
ਵਾਸਤੇ ਜੀਭ ਦਾ ਮੂਹਰਲਾ ਹਿੱਸਾ ਪਤਲਾ ਚਾਹੀਦਾ ਤੇ ਉੱਥੇ ਠੰਡ ਇੰਨੀ ਪਈ ਜਾਂਦੀ ਹੈ, ਉਹਨਾਂ ਦਾ ਜੀਭ ਦਾ ਮੂਹਰਲਾ ਹਿੱਸਾ ਇੰਨਾ ਮੋਟਾ, ਉਹਨੂੰ ਕੁਝ ਪੈਂਦਾ ਪੱਤਾ ਬੋਲੇ ਨਹੀਂ। ਸਾਡੀਆਂ ਦੰਤੀ ਧੁਨੀਆਂ ਉਹ ਉਚਾਰ ਹੀ ਨਹੀਂ ਸਕਦੇ, ਉਹ ਡਿਵੈਲਪ। ਐਵੇਂ ਕੋਹਾਂ ਦੇ ਵਿੱਚ ਨਾਪਦੇ ਕਿ ਵਾਲ ਕੁ ਭਰ ਦੀ ਦੂਰੀ ਐਵੇਂ ਕੋਹਾਂ ਦੇ ਵਿੱਚ ਨਾਪਦਿਆਂ ਤੇ ਬੰਦਾ ਅਕਸਰ ਖਿੰਡ ਜਾਂਦਾ ਹੈ ਚੀਜ਼ਾਂ ਵਸਤਾਂ ਸਾਂਭਦਿਆਂ। ਔਰ ਸ਼ੇਰ ਦੇਖੋ ਕਿ ਨਿਗਾਹ ਦੂਰ ਦੀ ਤੇਜ਼ ਕਰਾ ਕੇ ਤੇ ਮੋਟੀ ਐਨਕ ਲਾ ਕੇ ਵੀ, ਕਿ ਨਿਗਾਹ ਦੂਰ ਦੀ ਤੇਜ਼ ਕਰਾ ਕੇ ਤੇ ਮੋਟੀ ਐਨਕ ਲਾ ਕੇ ਵੀ ਉਮਰ ਗਵਾ ਲੈਂਦਾ ਹੈ ਬੰਦਾ ਉੱਜੜ ਰਾਹਾਂ ਝਾਕਦਿਆਂ।
ਠੀਕ ਹੈ, ਠੀਕ।
ਔਰ ਸ਼ੇਰ ਦੇਖਿਓ ਕਿ ਅਜਬ ਗੱਲ ਕਿ ਅੰਨ੍ਹੇ ਰਹਿਬਰ ਬਣ ਕੇ ਅੱਖਾਂ ਵਾਲਿਆਂ ਦੇ, ਅਜਬ ਗੱਲ ਕਿ ਅੰਨ੍ਹੇ ਰਹਿਬਰ ਬਣ ਕੇ ਅੱਖਾਂ ਵਾਲਿਆਂ ਦੇ, ਸੱਚਾ ਮਾਰਗ ਦੱਸ ਰਹੇ ਨੇ ਕੂੜ ਕਿਤਾਬਾਂ ਵਾਚਦਿਆਂ। ਔਰ ਦੋ ਰੋਮਾਂਟਿਕ ਸ਼ੇਰ ਨੇ ਕਿ ਹੁਣ ਹੱਸੇਗਾ, ਹੁਣ ਬੋਲੇਗਾ, ਹੁਣ ਤੂੰ ਇੱਧਰ ਨੂੰ ਝਾਕੇਗਾ। ਕਿ ਹੁਣ ਹੱਸੇਗਾ, ਹੁਣ ਬੋਲੇਗਾ, ਹੁਣ ਤੂੰ ਇੱਧਰ ਨੂੰ ਝਾਕੇਗਾ, ਉਮਰਾਂ ਲੰਘ ਚੱਲੀਆਂ ਨੇ ਸੱਚੀ ਤੇਰੇ ਮੂੰਹ ਵੱਲ ਝਾਕਦਿਆਂ। ਔਰ ਆਖਰੀ ਸ਼ੇਰ ਹੈ ਕਿ ਅੰਬਰ ਥੱਲੇ ਡਿੱਗ ਪਿਆ ਸੀ ਤੇ ਧਰਤੀ ਪਲਟਾ ਖਾ ਗਈ ਸੀ, ਤੇ ਅੰਬਰ ਥੱਲੇ ਡਿੱਗ ਪਿਆ ਸੀ, ਧਰਤੀ ਪਲਟਾ ਖਾ ਗਈ ਸੀ, ਵਿਛੜਨ ਵੇਲੇ ਤੈਨੂੰ ਝੂਠਾ ਫੇਰ ਮਿਲਾਂਗੇ ਆਖਦਿਆਂ। ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਅੱਜ ਦੀ ਪੰਜਾਬੀ ਭਾਸ਼ਾ ਦੇ ਕੋਈ ਦੋ ਚਾਰ ਲਫ਼ਜ਼।
ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਵੱਲੋਂ ਜਿਹੜਾ ਕੋਟਕਪੂਰਾ 'ਚ ਅੱਜ ਮਾਂ ਬੋਲੀ ਨੂੰ ਸਮਰਪਿਤ ਸਮਾਗਮ ਕਰਾਇਆ ਗਿਆ, ਸ਼ਲਾਘਾਯੋਗ ਉੱਦਮ ਆ।
ਮਾਂ ਬੋਲੀ ਨੂੰ ਬਚਾਉਣ ਲਈ ਲਗਾਤਾਰ ਕੋਸ਼ਿਸ਼ਾਂ ਹੋ ਰਹੀਆਂ, ਪਰ ਅੱਜ ਦੇ ਜਿਹੜੇ ਇੱਥੇ ਬੁਲਾਰੇ ਆਏ ਸੀ, ਉਹਨਾਂ ਵੱਲੋਂ ਜਿਹੜੀਆਂ ਗੱਲਾਂ ਕੀਤੀਆਂ ਗਈਆਂ, ਉਹ ਬਹੁਤ ਉਹ ਵੀ ਚੰਗੀਆਂ ਤੇ ਸੋਝੀਆਂ ਗੱਲਾਂ ਸੀ ਕਿ ਮਾਂ ਬੋਲੀ ਉਨਾ ਚਿਰ ਕਿਤੇ ਨਹੀਂ ਚੱਲੀ ਜਿੰਨਾ ਚਿਰ ਬਾਬੇ ਨਾਨਕ ਦੀ ਬਾਣੀ ਆ ਪੰਜਾਬ ਦੇ ਵਿੱਚ ਨਿਤਨੇਮ ਰਹਿਰਾਸ ਜਪਜੀ ਸਾਹਿਬ ਹੁੰਦਾ। ਇਹ ਬਾਣੀ ਜਿਹੜੀ ਹੈ ਪੰਜਾਬੀ ਦੇ ਵਿੱਚ ਆ ਤੇ ਬਾਣੀ ਹੋਣ ਕਰਕੇ, ਬਾਣੀ ਦੇ ਕਰਕੇ ਪੰਜਾਬੀ ਦੀ ਹੋਂਦ ਵੀ ਉਸੇ ਤਰ੍ਹਾਂ ਹੀ ਕਾਇਮ ਆ। ਬਹੁਤ ਵਧੀਆ ਗੱਲਾਂ ਹੋਈਆਂ ਤੇ ਅਸੀਂ ਵੀ ਗੱਲ ਕੀਤੀ ਹੈ ਕਿ ਜਿਹੜੀ ਇਹ ਗੱਲ ਕਰਨ ਵਾਲੀ ਆ ਪੰਜਾਬੀ ਬਾਰੇ, ਇਹ ਲਗਭਗ ਮੈਨੂੰ ਲੱਗਦਾ ਕਿ ਜਿਹੜੀ ਪੀੜ੍ਹੀ ਆ, ਇਹ ਵੀ ਆਖਰੀ ਪੀੜ੍ਹੀ ਆ ਜਿਹੜੀ ਹੁਣ ਇਸ ਪਾਸੇ ਲੱਗ, ਕਿਉਂਕਿ ਇੰਟਰਨੈਟ ਦਾ ਜ਼ਮਾਨਾ ਆ ਗਿਆ ਤੇ ਨੌਜਵਾਨ ਪੀੜ੍ਹੀ ਆ ਇੰਟਰਨੈਟ ਦੇ ਵਿੱਚ ਹੀ ਰੁੱਝੀ ਹੋਈ ਆ। ਸੋ ਇਸ ਪ੍ਰਬੰਧਕਾਂ ਨੂੰ ਇਸ ਸਮਾਗਮ ਕਰਾਉਣ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ।
ਮੈਂ ਜਰਨਲਿਸਟ ਐਸੋਸੀਏਸ਼ਨ ਵੱਲੋਂ ਬੜਾ ਸ਼ਾਨਦਾਰ ਪ੍ਰੋਗਰਾਮ ਕੌਮਾਂਤਰੀ ਮਾਤ ਭਾਸ਼ਾ ਦਿਵਸ ਨੂੰ ਸਮਰਪਿਤ ਕਰਵਾਇਆ ਗਿਆ ਔਰ ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਉਹ ਲਗਾਤਾਰ ਹੋਣੇ ਚਾਹੀਦੇ ਆ ਔਰ ਸਾਨੂੰ ਸਾਡੀ ਭਾਸ਼ਾ ਤੇ, ਮਾਤ ਭਾਸ਼ਾ ਤੇ ਮਾਣ ਕਰਨਾ ਚਾਹੀਦਾ। ਫਰੀਦਕੋਟ ਵਾਸੀਆਂ ਲਈ ਮੈਂ ਸਮਝਦਾ ਹੁੰਦਾ ਕਿ ਇੱਕ ਬਹੁਤ ਅ, ਜ਼ਿੰਮੇਵਾਰੀ ਵਾਲੀ ਗੱਲ ਹੈ, ਕਿਉਂਕਿ ਫਰੀਦਕੋਟ ਸ਼ਹਿਰ ਪੰਜਾਬੀ ਦੇ ਉਸ ਅ, ਸ਼ਾਇਰ ਦੇ ਨਾਂ ਤੇ ਵਸਿਆ ਹੋਇਆ ਜਿਹਨੂੰ ਪੰਜਾਬੀ ਦਾ ਪਹਿਲਾ ਪ੍ਰਮਾਣਿਕ ਸ਼ਾਇਰ ਮੰਨਿਆ ਜਾਂਦਾ ਔਰ ਜਿਹਦੇ ਤੋਂ ਗੁੜ੍ਹਤੀ ਲੈ ਕੇ ਪੰਜਾਬੀ ਭਾਸ਼ਾ ਜਿਹੜੀ ਗਾਂਹ ਤੋਂ ਵੱਧਦੀ ਫੁੱਲਦੀ ਤੇ ਵਿਕਸਿਤ ਹੁੰਦੀ ਆ। ਸੋ ਅਜਿਹੇ ਸ਼ਹਿਰ 'ਚ ਰਹਿੰਦਿਆਂ ਸਾਨੂੰ ਆਪਣਾ ਕੰਮ ਜਿਹੜਾ ਬਹੁਤ ਜ਼ਿੰਮੇਵਾਰੀ ਦੇ ਨਾਲ ਕਰਨਾ ਚਾਹੀਦਾ। ਆਓ ਆਪਾਂ ਸਾਰੇ ਰਲ ਮਿਲ ਕੇ ਆਪਣੀ ਭਾਸ਼ਾ ਤੇ, ਮਾਤ ਭਾਸ਼ਾ ਤੇ, ਪੰਜਾਬੀ ਤੇ ਮਾਣ ਕਰੀਏ ਤੇ ਮਾਣ ਨਾਲ ਕਹਿ ਸਕੀਏ ਕਿ ਅਸੀਂ ਪੰਜਾਬੀ।
ਹਾਂਜੀ ਮਹਿੰਦੀ ਰੱਤਾ ਜੀ, ਅੱਜ ਦੇ ਇਸ ਪ੍ਰੋਗਰਾਮ ਦੇ ਸੰਬੰਧ ਵਿੱਚ ਜਾਣਕਾਰੀ।
ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਪ੍ਰਧਾਨ ਬਲਵੀਰ ਸਿੰਘ ਜੰਡੂ ਜੀ, ਚੇਅਰਮੈਨ ਬਲਵਿੰਦਰ ਜੰਮੂ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇੱਥੋਂ ਦੇ ਪ੍ਰਧਾਨ ਨੇ ਹਰਪ੍ਰੀਤ ਸਿੰਘ ਚਾਨਾ ਜੀ, ਉਹਨਾਂ ਨੇ ਕਿਹਾ ਮਾਂ ਬੋਲੀ ਪੰਜਾਬੀ ਨੂੰ ਸਮਰਪਿਤ ਆਪਾਂ ਇੱਕ ਸਮਾਗਮ ਕਰਾਈਏ। ਅੱਜ ਮੁੱਖ ਵਕਤਾ ਵਜੋਂ ਪਹੁੰਚੇ ਸਨ ਮਨਜੀਤ ਪੁਰੀ ਜੀ, ਜ਼ਿਲ੍ਹਾ ਭਾਸ਼ਾ ਅਫਸਰ, ਮੁੱਖ ਮਹਿਮਾਨ ਸਨ ਡਾਕਟਰ ਮਨਜੀਤ ਸਿੰਘ ਢਿੱਲੋਂ ਜੀ, ਵਿਸ਼ੇਸ਼ ਮਹਿਮਾਨ ਬਲਜੀਤ ਸਿੰਘ ਖੀਵਾ ਜੀ ਤੇ ਅੱਜ ਵਾਲੇ ਪ੍ਰੋਗਰਾਮ ਦੀ ਪ੍ਰਧਾਨਗੀ ਕੀਤੀ ਹੈ ਪ੍ਰਿੰਸੀਪਲ ਪ੍ਰਭਜੋਤ ਸਿੰਘ ਜੀ ਨੇ। ਜਿੰਨੇ ਵੀ ਬੁਲਾਰੇ ਸੀ, ਸਾਰੇ ਬੁਲਾਰਿਆਂ ਨੇ ਆਪੋ ਆਪਣੇ ਵਿਸ਼ੇ ਨਾਲ ਪੂਰਾ ਇਨਸਾਫ ਕੀਤਾ। ਉਹਨਾਂ ਨੇ ਦੱਸਿਆ ਕਿ ਮਾਂ ਪੰਜਾਬਣ ਮਾਂ ਦੀ ਕੁੱਖ ਚੋਂ ਜਨਮ ਲੈਣ ਵਾਲਾ ਕੋਈ ਵੀ ਪੰਜਾਬੀ, ਉਹਦੀ ਮਾਂ ਬੋਲੀ ਪੰਜਾਬੀ ਹੈ। ਜੇ ਪਹਿਲੇ ਦਿਨ ਤੋਂ ਹੀ ਪੰਜਾਬੀ ਨਾਲ ਜੁੜ ਜਾਓਗੇ ਤਾਂ ਉਸ ਤੋਂ ਬਾਅਦ ਹੀ ਤੁਸੀਂ ਹਿੰਦੀ, ਇੰਗਲਿਸ਼, ਉਰਦੂ ਜਾਂ ਕਿਸੇ ਵੀ ਭਾਸ਼ਾ ਦੇ ਵਿੱਚ ਤਾਂ ਹੀ ਕਾਮਯਾਬ ਹੋ ਸਕੋਗੇ ਜੇਕਰ ਤੁਸੀਂ ਮਾਂ ਬੋਲੀ ਪੰਜਾਬੀ ਨਾਲ ਜੁੜੇ ਰਹੋਗੇ।
ਹਾਂਜੀ।
ਪੰਜਾਬ ਚੰਡੀਗੜ੍ਹ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਵੱਲੋਂ ਜਿਹੜਾ ਸਮਾਗਮ ਕਰਾਇਆ ਗਿਆ ਪੰਜਾਬੀ ਮਾਂ ਬੋਲੀ ਨੂੰ, ਇਹਦੇ ਲਈ ਜਿਹੜੇ ਵੀ ਇਹਦੇ ਕਲੱਬ ਦੇ ਸਮੂਹ ਅਹੁਦੇਦਾਰ ਨੇ, ਪ੍ਰਧਾਨ ਸਾਹਿਬਾਨ ਨੇ, ਮੈਂਬਰ ਸਾਹਿਬਾਨ ਨੇ, ਸਾਰੇ ਵਧਾਈ ਦੇ ਪਾਤਰ ਹੈ, ਕਿਉਂਕਿ ਆਪਾਂ ਸੁਣਦੇ ਹਾਂ ਕਿ ਹਰ ਇੱਕ ਇਨਸਾਨ ਦੀਆਂ ਤਿੰਨ ਮਾਵਾਂ ਹੁੰਦੀਆਂ, ਇੱਕ ਜਨਮ ਦੇਣ ਵਾਲੀ ਮਾਂ, ਇੱਕ ਮਾਂ ਬੋਲੀ ਤੇ ਤੀਜੀ ਧਰਤੀ ਮਾਂ।
ਇੱਕ ਮਿੰਟ ਜੀ, ਇੱਕ ਮਿੰਟ।
ਜਿਹੜੀ ਮਾਂ ਬੋਲੀ ਹੈ, ਇਹਨੂੰ ਆਪਾਂ ਜਿਹੜਾ ਮਨੁੱਖ ਮਾਂ ਬੋਲੀ ਦੀ ਕਦਰ ਕਰੇਗਾ, ਉਹ ਹਮੇਸ਼ਾ ਅੱਗੇ ਜਾ ਕੇ ਵੀ ਸਫਲ ਹੋਏਗਾ। ਸਮਾਜ ਦੀਆਂ ਜਿੰਨੀਆਂ ਮਰਜ਼ੀ ਭਾਸ਼ਾਵਾਂ ਆਪਾਂ ਸਿੱਖ ਲਈਏ, ਪਰ ਜਿਹੜਾ ਆਨੰਦ ਸਾਨੂੰ ਆਪਣੀ ਮਾਂ ਬੋਲੀ ਦੇ ਰਾਹੀਂ ਪ੍ਰਾਪਤ ਹੁੰਦਾ ਹੈ, ਉਹ ਕਿਸੇ ਭਾਸ਼ਾ ਰਾਹੀਂ ਪ੍ਰਾਪਤ ਨਹੀਂ ਹੋ ਸਕਦਾ। ਸੋ ਅੱਜ ਲੋੜ ਹੈ, ਜਿਹੜਾ ਅੱਜ ਸਕੂਲ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ, ਮੈਂ ਬੱਚਿਆਂ ਨੂੰ ਅਪੀਲ ਕਰਦਾ ਕਿ ਥੋੜ੍ਹਾ ਮੋਬਾਈਲ ਤੋਂ ਥੋੜ੍ਹਾ ਜਿਹਾ ਹਟ ਕੇ ਕਿਤਾਬਾਂ, ਚੰਗਾ ਸਾਹਿਤ, ਅਖਬਾਰ, ਇਹਨਾਂ ਨਾਲ ਆਪਾਂ ਜੁੜੀਏ ਤੇ ਇਹਦੇ ਨਾਲ ਜੁੜ ਕੇ ਹੀ ਆਪਾਂ ਜਿਹੜੀ ਆਪਣੀ ਮਾਂ ਬੋਲੀ ਚੰਗੀ ਮੁਹਾਰਤ ਹਾਸਲ ਕਰ ਸਕਦੇ ਹਾਂ। ਮੈਂ ਮਾਨਯੋਗ ਸਪੀਕਰ ਸਾਹਿਬ ਵੱਲੋਂ, ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਵੱਲੋਂ, ਜਿਹੜੀ ਸਮੁੱਚੀ ਟੀਮ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ।
ਵੀਰ ਜੀ ਆਪਣੇ ਪੱਤਰਕਾਰ ਜਿਹੜੇ ਕੈਨੇਡਾ ਤੋਂ ਆਏ ਆ, ਰਾਜਾ ਰਣਜੋਧ ਵੀਰ ਜੀ ਕੈਨੇਡਾ ਤੋਂ ਆਏ ਆ। ਮੈਂ ਇਹਨਾਂ ਦੇ ਵਿਚਾਰ ਸੁਣੇ, ਪਤਾ ਲੱਗਿਆ ਮੈਨੂੰ ਬਹੁਤ ਸਾਰੇ ਇੱਥੋਂ ਦੇ ਜਿਹੜੇ ਲੋਕ ਹੈਗੇ ਆ, ਉੱਥੇ ਕੈਨੇਡਾ 'ਚ ਜਾ ਕੇ ਆਪਦਾ ਕਾਰੋਬਾਰ ਜਿਹੜਾ ਉਹ ਆਪਦਾ ਸੈੱਟ ਕਰਕੇ ਉਸ ਤੋਂ ਬਾਅਦ ਕਲਚਰ ਛੱਡ ਜਾਂਦੇ ਆ, ਪੰਜਾਬੀ ਮਾਂ ਬੋਲੀ ਨੂੰ ਵਿਸਾਰ ਦਿੰਦੇ ਆ, ਉੱਥੋਂ ਵਾਲਾ ਕਲਚਰ ਅਪਣਾ ਲੈਂਦੇ ਆ। ਪਰ ਇੱਕ ਸ਼ਖਸੀਅਤ ਨੇ ਇਹ ਗੱਲ ਕਹੀ ਵੀ ਪੰਜਾਹ ਸਾਲਾਂ ਬਾਅਦ ਪੰਜਾਬੀ ਅਲੋਪ ਹੋ ਜੂਗੀ ਪੰਜਾਬੀ। ਪਰ ਉੱਥੇ ਆਪਣਾ ਜਲੰਧਰ ਜ਼ਿਲ੍ਹੇ ਦੇ ਇੱਕ ਹੈਗੇ ਆ ਅਜੈਬ ਸਿੰਘ ਚੱਠਾ ਜੀ, ਉਹਨਾਂ ਨੇ ਕਿਹਾ, ਬੜੀ ਚਿੰਤਾ ਪ੍ਰਗਟਾਈ, ਕਹਿੰਦੇ ਨਹੀਂ, ਇਹ ਨਹੀਂ ਹੋ ਸਕਦਾ। ਉੱਨੀ ਸੌ ਛਿਆਨਵੇਂ ਦੇ ਵਿੱਚ ਉਹਨਾਂ ਨੇ ਝੰਡਾ ਚੱਕਿਆ ਔਰ ਅਠਾਰਾਂ ਅੱਠ ਕਾਨਫਰੰਸਾਂ ਉਹਨਾਂ ਨੇ ਅਜਿਹੀਆਂ ਕੀਤੀਆਂ, ਵੱਖ-ਵੱਖ ਖੇਤਰਾਂ ਤੋਂ ਆ ਕੇ ਉਹਨਾਂ ਨੇ ਆਪਦੇ ਵਿਚਾਰ ਬੁੱਧੀਜੀਵੀਆਂ ਨੇ ਰੱਖੇ ਔਰ ਪੰਜਾਬੀ ਮਾਂ ਬੋਲੀ।